ਖਬਰ ਪਠਾਨਕੋਟ ਤੋਂ ਹੈ, ਜਿੱਥੇ ਕਿ ਨਹਿਰੀ ਵਿਭਾਗ ਵੱਲੋਂ ਨਗਰ ਕੌਂਸਲ ਵੱਲੋਂ ਸੁਜਾਨਪੁਰ 'ਚ ਛੱਡਿਆ ਗਿਆ ਸੀਵਰੇਜ ਦਾ ਗੰਦਾ ਪਾਣੀ ਬੰਦ ਕਰਨ ਲਈ ਨਗਰ ਕੌਂਸਲ ਭੱਬਾ ਪਾਰ ਹੋ ਗਈ ਹੈ। ਨਗਰ ਕੌਂਸਲ ਦੇ ਕਾਰਜਕਾਰੀ ਅਧਿਕਾਰੀ ਬਲਜੀਤ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਇੱਕ ਪ੍ਰਸਤਾਵ ਰੱਖਿਆ ਤੇ ਕੀ ਕੁਝ ਕਹਿਣਾ ਰਿਹਾ ਉਹਨਾਂ ਦਾ, ਤੁਸੀਂ ਵੀ ਸੁਣੋ।
ਤੇ ਜੀ ਸ਼ੁਰੂ ਤੋਂ ਪਾਣੀ ਇੱਧਰ ਵਹਾਅ ਇੱਧਰ ਹੀ ਰਿਹਾ। ਜਦੋਂ ਦਾ ਮੈਂ ਕਿਹਾ ਪਾਕਿਸਤਾਨ ਟਾਈਮ ਦਾ ਹੀ ਪਾਣੀ ਇਹਦੇ ਇੱਧਰ ਢਾਲ ਹੈ ਤੇ ਇੱਧਰ ਹੀ ਜਾਣਾ ਸੀ। ਖੱਡ ਹੀ ਹੁੰਦੀ ਪਹਿਲਾਂ, ਅੱਗੇ ਖੱਡ ਸੀ, ਖੱਡ 'ਚ ਸਾਰਾ ਪਾਣੀ ਜਾਂਦਾ ਸੀ। ਨਹਿਰ ਤੇ ਇਹਨਾਂ ਨੇ ਬਾਅਦ 'ਚ ਬਣਾਈ ਹੈ ਤੇ ਅੱਜ ਅਸੀਂ ਉੱਥੇ ਜਾ ਕੇ ਦੇਖਿਆ ਤੇ ਇਹਨਾਂ ਨੇ ਬੰਦ ਕਰਤਾ ਜੀ। ਕੋਈ ਸਾਨੂੰ ਸਲਾਹ ਨਹੀਂ ਕੀਤੀ, ਅਸੀਂ ਬੰਦ ਕਰਨ ਲੱਗੇ ਹਾਂ। ਤੇ ਅੱਗੇ ਆਉਂਦੇ ਫਿਰ ਤਾਂ ਚਲੋ ਅਸੀਂ ਵੀ ਤਿਆਰੀ ਰੱਖਦੇ ਪੂਰੀ ਵੀ ਕਿੱਦਾਂ ਬੰਦ ਹੁੰਦੀ ਆ ਨਾਲਾ ਸਾਡਾ। ਹੁਣ ਜੇ ਜਿਹੜਾ ਜਿਹੜਾ ਬੰਦਾ ਨਹਿਰ ਮੈਂ ਕਿਹਾ ਸਾਡੇ ਕਾਬੂ ਆ ਗਿਆ, ਅਸੀਂ ਤੇ ਨਹੀਂ ਬਖਸ਼ਣਾ ਉਹਨੂੰ, ਭਾਵੇਂ ਐਸ ਡੀ ਹੋਏ ਤੇ ਭਾਵੇਂ ਐਕਸੀਨ ਹੋਏ।
ਸਰ ਐਸ ਸਰ ਐਸਟੀਪੀ ਲੱਗ ਰਿਹਾ, ਕਿੰਨੀ ਕੁ ਦੇਰ ਵਿੱਚ ਤਿਆਰ ਹੋ ਜਾਏਗਾ?
ਤੀਹ ਜੂਨ ਤੱਕ।
ਇਹ ਤੀਹ ਜੂਨ ਤੱਕ ਤਿਆਰ ਹੋ ਰਿਹਾ। ਅਸੀਂ ਪੂਰਾ ਜ਼ੋਰ ਦਿੱਤੇ ਦਾ ਉੱਧਰ ਕਿ ਜਲਦੀ ਤੋਂ ਜਲਦੀ ਤਿਆਰ ਹੋਏ। ਸਾਨੂੰ ਵੀ ਲੱਗਦਾ ਕਿ ਗੰਦਾ ਪਾਣੀ ਨਹਿਰ 'ਚ ਨਾ ਜਾਏ, ਪਰ ਜਦ ਤੱਕ ਨਹੀਂ ਬਣਦਾ ਉਦ ਤੱਕ ਤੇ ਪਾਣੀ ਨੇ ਜਾਣਾ ਹੀ ਹੈ ਜੀ।
ਜੇ ਨਹਿਰੀ ਵਿਭਾਗ ਵੱਲੋਂ ਨਹੀਂ ਨਾਲਾ ਬੰਦ ਤੇ ਨਹੀਂ ਖੋਲ੍ਹਿਆ ਜਾਂਦਾ, ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਜਾਏਗਾ?
ਆਪਾਂ ਤਾਂ ਫਿਰ ਆਪੇ ਖੋਲ੍ਹ ਦੇਣਾ ਸੀ ਜੀ, ਨਹਿਰੀ ਵਿਭਾਗ ਨੂੰ ਕਿਹਨੇ ਦੇਖਣਾ ਸੀ। ਨਹਿਰ ਸਾਡੀ ਜਗ੍ਹਾ 'ਚ ਬਣੀ ਦੀ ਆ, ਸੁਜਾਨਪੁਰ ਦੇ ਹੱਦ 'ਚ ਬਣੀ ਦੀ ਆ, ਜਾਂ ਫਿਰ ਅਸੀਂ ਨਹਿਰ ਵਿੱਚੋਂ ਬੰਦ ਕਰਾਂਗੇ। ਇਹ ਦੇਖਣਾ ਕਿੱਦਾਂ ਪਾਣੀ ਇੱਦਾਂ ਜਾਂਦਾ।
ਦਿੱਤਾ ਗਿਆ ਕੀ ਸੀ?
ਦੇਖੋ, ਅਸੀਂ ਡੀਸੀ ਸਾਹਿਬ ਦੀ ਮੀਟਿੰਗ 'ਚ ਗਏ ਹੋਏ ਸੀ, ਇਸ ਸੰਬੰਧ 'ਚ ਮੀਟਿੰਗ ਹੋ ਰਹੀ ਸੀ, ਰੋਡ ਸੇਫਟੀ ਦੀ ਮੀਟਿੰਗ ਸੀ। ਉਹਦੇ ਵਿੱਚ ਮੇਰੇ ਮੁਲਾਜ਼ਮ ਰਕੇਸ਼ ਜੀ ਦਾ ਫੋਨ ਆਇਆ ਕਿ ਨਹਿਰੀ ਵਿਭਾਗ ਵੱਲੋਂ ਜਿਹੜੀ ਮਿੱਟੀ ਪਾ ਕੇ ਸਾਰਾ ਨਾਲਾ ਬੰਦ ਕਰ ਦਿੱਤਾ ਗਿਆ। ਮੇਰੇ ਵੱਲੋਂ ਉਸੇ ਵੇਲੇ ਡੀਸੀ ਸਾਹਿਬ ਦੇ ਧਿਆਨ 'ਚ ਇਹ ਗੱਲ ਲਿਆਂਦੀ ਗਈ। ਹੁਣ ਦੇਖੋ, ਜਿਹੜਾ ਸ਼ਹਿਰ ਦਾ ਕੁਦਰਤੀ ਬਹਾਵ ਹੈ ਉਹ ਨਹਿਰ ਵਾਲੇ ਪਾਸੇ, ਤੇ ਨਹਿਰ ਬਹੁਤ ਬਾਅਦ 'ਚੋਂ ਬਣੀ ਹੈ। ਇਸ ਸੰਬੰਧੀ ਸਰਕਾਰ ਵੱਲੋਂ ਜਿਹੜਾ ਅਸੀਂ ਐਸਟੀਪੀ ਵੀ ਲਗਵਾ ਰਹੇ ਹਾਂ, ਤੁਸੀਂ ਦੇਖ ਸਕਦੇ ਜੀ ਇੱਧਰ ਸਾਡਾ ਐਸਟੀਪੀ ਲੱਗ ਰਿਹਾ। ਡੀਸੀ ਸਾਹਿਬ ਦੇ ਧਿਆਨ 'ਚ ਇਹ ਵੀ ਗੱਲ ਲਿਆਂਦੀ ਗਈ ਕਿ ਸਾਡਾ ਐਸਟੀਪੀ ਜਿਹੜਾ ਤੀਹ ਜੂਨ ਤੱਕ ਕੰਮ ਪੂਰਾ ਹੋ ਜਾਣਾ ਹੈ। ਬੜੀ ਤੇਜ਼ੀ ਦੇ ਨਾਲ ਕੰਮ ਚੱਲ ਰਿਹਾ। ਮੈਂ ਵੀ ਤੇ ਪ੍ਰਧਾਨ ਜੀ ਵੀ ਦੋਨੋਂ ਅਸੀਂ ਇਹ ਕੰਮ ਦੀ ਆਪ ਨਿੱਜੀ ਤੌਰ 'ਤੇ ਸੁਪਰਵਿਜ਼ਨ ਕਰ ਰਹੇ ਹਾਂ ਤਾਂ ਕਿ ਇਹ ਕੰਮ ਜਲਦੀ ਪੂਰਾ ਹੋ ਸਕੇ ਤੇ ਜੋ ਵੀ ਗੰਦਾ ਪਾਣੀ ਆ ਉਹ ਸ਼- ਨਹਿਰ ਦੇ ਵਿੱਚ ਨਾ ਜਾ ਸਕੇ। ਹੁਣ ਇਸ ਕੰਮ ਨੂੰ ਪੂਰਾ ਹੋਣ ਲਈ ਥੋੜ੍ਹਾ ਜਿਹਾ ਟਾਈਮ ਤਾਂ ਲੱਗੇਗਾ ਹੀ, ਰਾਤੋਂ ਰਾਤ ਇਹ ਐਸਟੀਪੀ ਤਿਆਰ ਨਹੀਂ ਹੋ ਜਾਣਾ ਜੀ। ਇਸ ਸੰਬੰਧੀ ਅਸੀਂ ਉਹਨਾਂ ਨਾਲ ਵੀ, ਐਸਡੀਓ ਸਾਹਿਬ ਨਾਲ ਵੀ ਗੱਲ ਕੀਤੀ, ਉਹਨਾਂ ਨੇ ਵੀ ਇਹ ਕਿਹਾ ਕਿ ਸਾਨੂੰ ਜੀ ਉੱਪਰੋਂ ਹੁਕਮ ਨੇ ਕਿ ਨਾਲੇ ਬੰਦ ਕਰ ਦਿਓ। ਹੁਣ ਦੇਖੋ, ਜੇਕਰ ਨਾਲੇ ਬੰਦ ਕਰ ਦਿੰਦੇ ਤਾਂ ਪੂਰੇ ਦਾ ਪੂਰਾ ਸੁਜਾਨਪੁਰ ਸ਼ਹਿਰ 'ਚ ਪਾਣੀ ਇਕੱਠਾ ਹੋ ਜਾਏਗਾ ਜੀ, ਕਿਉਂਕਿ ਕੁਦਰਤੀ ਢਲਾਣ ਜਿਹੜੀ ਹੈ, ਦੋ ਨਾਲੇ ਸਾਡੇ ਨੇ, ਦੋਨਾਂ ਦੀ ਢਲਾਣ, ਕੁਦਰਤੀ ਢਲਾਣ ਜਿਹੜੀ ਆ ਪਹਿਲਾਂ ਪੁਰਾਣੇ ਸਮੇਂ 'ਚ ਖੱਡ ਵਾਲੇ ਪਾਸੇ ਹੁੰਦੀ ਸੀ, ਜਿਹਨੂੰ ਬਾਅਦ 'ਚੋਂ ਸਰਕਾਰ ਵੱਲੋਂ ਜਿਹੜੀ ਆ ਇੱਥੇ ਨਹਿਰ ਬਣਾ ਦਿੱਤੀ ਗਈ ਸੀ। ਜੇਕਰ ਪੁਰਾਣੀ ਖੱਡ ਰਹਿੰਦੀ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਸੀ ਹੋਣੀ ਇੱਥੇ ਜੀ। ਇਸ ਸੰਬੰਧੀ ਜਿਹੜਾ ਅਸੀਂ ਅਪੀਲ ਕਰਾਂਗੇ ਉਹਨਾਂ ਨੂੰ, ਨਹਿਰੀ ਵਿਭਾਗ ਨੂੰ, ਕਿ ਇਸ ਸੰਬੰਧੀ ਇਹ ਨਾ ਕਾਰਵਾਈ ਕੀਤੀ ਜਾਵੇ ਹਾਲੇ, ਕਿਉਂਕਿ ਅਸੀਂ ਦੇਖੋ ਆਪ ਪਾਣੀ ਨੂੰ ਸਾਫ਼ ਕਰਨ ਲਈ ਅਸੀਂ ਜੰਗਲੇ ਲਵਾਏ ਨੇ, ਤੁਸੀਂ ਦੇਖ ਸਕਦੇ ਜੇ, ਤਾਂ ਕਿ ਜਿਹੜਾ ਨਹਿਰੀ ਪਾਣੀ ਦੇ ਵਿੱਚ ਲਿਫਾਫੇ ਨਾ ਜਾਣ, ਕੂੜਾ ਕਰਕਟ ਨਾ ਜਾਏ। ਅਸੀਂ ਆਰਜ਼ੀ ਤੌਰ 'ਤੇ ਪ੍ਰਬੰਧ ਤੇ ਕਰ ਰਹੇ ਹਾਂ, ਲੋਕਾਂ ਨੂੰ ਵੀ ਅਸੀਂ ਇਸ ਸੰਬੰਧੀ ਅਵੇਅਰ ਕਰ ਰਹੇ ਹਾਂ ਕਿ ਜਿਹੜਾ ਲਿਫਾਫੇ ਆ ਜਾਂ ਦੂਜੇ ਤੀਜਾ ਸਮਾਨ ਨਾ ਸੁੱਟਿਆ ਜਾਏ। ਲੋਕਾਂ ਵੱਲੋਂ ਸਾਡਾ ਸਾਥ ਦਿੱਤਾ ਜਾ ਰਿਹਾ। ਇਸ ਸੰਬੰਧੀ ਅਸੀਂ ਜਗ੍ਹਾ ਜਗ੍ਹਾ ਸਫਾਈ ਵੀ ਕਰਵਾ ਰਹੇ ਹਾਂ, ਜੰਗਲੇ ਵੀ ਲਵਾਏ ਆ, ਤਾਂ ਕਿ ਨਹਿਰ ਦੇ ਵਿੱਚ ਕੋਈ ਜ਼ਿਆਦਾ ਵੱਡੇ ਲਿਫਾਫੇ ਨਾ ਜਾ ਸਕਣ।
ਤੇ ਇਸ ਤੋਂ ਇਲਾਵਾ ਸਾਡਾ ਜਿਹੜਾ ਐਸਟੀਪੀ ਦਾ ਕੰਮ ਹੈ ਜਲਦ ਪੂਰਾ ਹੋ ਜਾਏਗਾ। ਜਦੋਂ ਐਸਟੀਪੀ ਦਾ ਕੰਮ ਪੂਰਾ ਹੋ ਗਿਆ ਤੇ ਨਹਿਰ ਤੇ ਬਿਲਕੁਲ ਪਾਣੀ ਜਾਏਗਾ ਹੀ ਨਹੀਂ ਵਿੱਚ ਜੀ, ਤੇ ਇਹਨੂੰ ਥੋੜ੍ਹਾ ਟਾਈਮ ਤਾਂ ਲੱਗੇਗਾ ਜੀ।
ਸਰ, ਨਹਿਰੀ ਵਿਭਾਗ ਵੱਲੋਂ
ਵਿਭਾਗ ਵੱਲੋਂ ਸਾਨੂੰ ਇਸ ਸੰਬੰਧੀ ਕੋਈ ਸੂਚਨਾ ਨਹੀਂ ਦਿੱਤੀ ਗਈ। ਮੇਰੇ ਵੱਲੋਂ ਇਸ ਸੰਬੰਧੀ ਐਸਡੀਓ ਸਾਹਿਬ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਉੱਪਰੋਂ ਹੁਕਮ ਆਏ ਨੇ ਜੀ ਕਿ ਨਾਲੇ ਜਿਹੜੇ ਆ ਤੁਰੰਤ ਬੰਦ ਕਰ ਦਿੱਤੇ ਜਾਣ।
ਤੇ ਜੇ ਉਹ ਨਹੀਂ।
ਦੇਖੋ, ਤੁਸੀਂ ਆਪ ਹੀ ਸੁਜਾਨਪੁਰ ਸ਼ਹਿਰ ਦੇ ਰਹਿਣ ਵਾਲੇ, ਤੁਹਾਨੂੰ ਆਪ ਹੀ ਪਤਾ ਹੈ, ਕਿਉਂਕਿ ਦੋ ਨਾਲੇ ਨੇ, ਜੇ ਦੋਨੋਂ ਨਾਲੇ ਬੰਦ ਕਰ ਦਿੱਤੇ ਜਾਣਗੇ ਤੇ ਮੇਰਾ ਖਿਆਲ ਹੈ ਸਾਰੇ ਸੁਜਾਨਪੁਰ ਸ਼ਹਿਰ 'ਚ ਪਾਣੀ ਪਾਣੀ ਹੋ ਜਾਏਗਾ ਜੀ, ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਲ ਹੋ ਜਾਏਗਾ ਜੀ।